ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਰਾਮ ਮੰਦਿਰ, ਵੈਸ਼ਨੋ ਦੇਵੀ ਆਦਿ ਕਿੰਨੇ ਹੈ ਆਮਦਨ ਦੇ ਕਿੰਨਾ ਅਦਾ ਕੀਤੇ ਜਾਂਦੇ ਹਨ ਟੈਕਸ, ਜਾਣੋ ਡਿਟੇਲ। ਮਸ਼ਹੂਰ ਮੰਦਰਾਂ ਵਿੱਚ ਹਰ ਰੋਜ਼ ਭਾਰੀ ਦਾਨ ਦਿੱਤਾ ਜਾਂਦਾ ਹੈ। ਇਸ ਦੀ ਗਿਣਤੀ ਕਰਨਾ ਵੀ ਮੁਸ਼ਕਲ ਹੈ। ਬਹੁਤ ਸਾਰੇ ਲੋਕ ਹਰ ਰੋਜ਼ ਇੱਥੇ ਦਰਸ਼ਨ ਕਰਨ ਆਉਂਦੇ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਸਥਾਨ ਕਿੰਨੀ ਕਮਾਈ ਕਰਦੇ ਹਨ ਅਤੇ ਸਰਕਾਰ ਨੂੰ ਕਿੰਨਾ ਟੈਕਸ ਦਿੰਦੇ ਹਨ? ਆਓ ਜਾਣਦੇ ਹਾਂ। ਰਾਮ ਮੰਦਿਰ। ਪਿਛਲੇ ਸਮੇਂ ਵਿੱਚ ਭਾਜਪਾ ਸਰਕਾਰ ਦੁਆਰਾ ਰਾਮ ਮੰਦਿਰ ਦਾ ਪੁਨਰ ਨਿਰਮਾਣ ਕੀਤਾ ਗਿਆ ਸੀ, ਜਿਸ ਨੂੰ ਜਨਤਾ ਲਈ ਇੱਕ ਮਹਿਲ ਵਾਂਗ ਸ਼ਾਨਦਾਰ ਬਣਾਇਆ ਗਿਆ। ਅੱਜ ਹਰ ਰੋਜ਼ ਹਜ਼ਾਰਾਂ ਸ਼ਰਧਾਲੂ ਇਸ ਮੰਦਿਰ ਦੇ ਦਰਸ਼ਨ ਕਰਦੇ ਹਨ। ਜੇਕਰ ਮੀਡੀਆ ਰਿਪੋਰਟ ਤੇ ਮੰਨੀਏ ਤਾਂ ਪਿਛਲੇ 5 ਸਾਲਾਂ ਵਿੱਚ ਰਾਮ ਮੰਦਿਰ ਵੱਲੋਂ ਸਰਕਾਰ ਨੂੰ 400 ਕਰੋੜ ਰੁਪਏ ਦਾ ਟੈਕਸ ਦਿੱਤਾ ਗਿਆ। ਇਸ ਵਿੱਚੋਂ 270 ਕਰੋੜ ਰੁਪਏ ਸਿਰਫ GST ਸਨ। ਤਿਰੂਮਲਾ ਮੰਦਿਰ। ਇਸ ਮੰਦਿਰ ਨੂੰ ਦੇਸ਼ ਦਾ ਸਭ ਤੋਂ ਅਮੀਰ ਮੰਦਿਰ ਵੀ ਕਿਹਾ ਜਾਂਦਾ ਹੈ। ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਸਾਲ 2014 ਵਿੱਚ ਮੰਦਿਰ ਵਿੱਚ 700 ਕਰੋੜ ਰੁਪਏ ਦਾ ਚੜ੍ਹਾਵਾ ਚੜ੍ਹਿਆ। ਪਿਛਲੇ ਸਾਲ ਨਵੰਬਰ 2024 ਵਿੱਚ ਇਹ ਮੰਦਿਰ ਸੁਰਖੀਆਂ ਵਿੱਚ ਸੀ, ਕਿਉਂਕਿ ਮੰਦਿਰ ਪਿਛਲੇ 7 ਸਾਲਾਂ ਤੋਂ ਟੈਕਸ ਨਹੀਂ ਦੇ ਰਿਹਾ ਸੀ। ਇਸ ਦੀ ਕੀਮਤ 1.57 ਕਰੋੜ ਰੁਪਏ ਹੈ। ਇਸ ਲਈ ਸਰਕਾਰ ਦੁਆਰਾ ਮੰਦਿਰ ਨੂੰ ਇੱਕ ਨੋਟਿਸ ਭੇਜਿਆ ਗਿਆ। ਵੈਸ਼ਨੋ ਮੰਦਿਰ। ਵੈਸ਼ਨੋ ਮੰਦਿਰ ਵੀ ਦੇਸ਼ ਦੇ ਪ੍ਰਸਿੱਧ ਮੰਦਿਰਾਂ ਵਿੱਚੋਂ ਇੱਕ ਹੈ। ਇਹ ਅਮੀਰ ਮੰਦਿਰਾਂ ਦੀ ਸੂਚੀ ਵਿੱਚ ਸ਼ਾਮਲ ਹੈ। ਵਿੱਤੀ ਸਾਲ 2023 ਤੇ 24 ਵਿੱਚ ਮੰਦਿਰਾਂ ਨੂੰ ਚੜ੍ਹਾਵੇ ਤੋਂ 255 ਕਰੋੜ ਰੁਪਏ ਮਿਲੇ, ਜੋ ਕਿ ਟੈਕਸ ਮੁਕਤ ਹੈ। ਇਸ ਦੇ ਨਾਲ ਹੀ ਮੰਦਿਰ ਨੂੰ ਵਿਆਜ ਤੋਂ 133 ਕਰੋੜ ਰੁਪਏ ਮਿਲੇ। ਇਸ ਦੇ ਨਾਲ ਧੰਨਵਾਦ।